ਮੈਂ ਤਾਂ ਇਸੇ ਗੱਲ ਤੇ ਤੁਹਾਡੇ ਕੋਲ ਪੁੱਛਦਾ ਵੀ ਜਿਹੜੀ ਸਰਕਾਰ ਇਹ ਚੱਲ ਰਹੀ ਹੈ, ਉਹ ਲੋਕਾਂ ਦਾ ਕੀ ਕਰੇਗੀ? ਤੁਸੀਂ ਦੇਖੋ, ਇੱਕ ਮੰਤਰੀ ਨੂੰ ਉਹਨਾਂ ਨੇ ਨੋਟੀਫਿਕੇਸ਼ਨ ਕਰਕੇ ਮਹਿਕਮਾ ਦਿੱਤਾ ਕਿ ਇਹ ਐਡਮਿਨਿਸਟ੍ਰੇਟਿਵ ਰਿਫਾਰਮਸ ਦਾ ਮਹਿਕਮਾ ਹੈਗਾ, ਔਰ ਉਹਨੂੰ ਵੀਹ ਮਹੀਨੇ ਇਹ ਨਹੀਂ ਪਤਾ ਹੈਗਾ ਵੀ ਉਹ ਮਹਿਕਮਾ ਚੱਲ ਰਿਹਾ ਹੈ, ਕੋਈ ਉਹਦਾ ਕੋਈ ਅੱਗਾ ਪਿੱਛਾ ਕੋਈ ਚੀਜ਼ ਹੈ ਕਿ ਨਹੀਂ ਹੈ। ਸੋ ਅੱਜ ਪੰਜਾਬ ਦੇ ਲੋਕ ਜਿਹੜੇ ਠੱਗੇ ਠੱਗੇ ਮਹਿਸੂਸ ਕਰ ਰਹੇ ਸੀ, ਤਿੰਨਾਂ ਸਾਲਾਂ ਬਾਅਦ ਤਾਂ ਹੁਣ ਹਕੀਕਤ ਸਾਹਮਣੇ ਆਈ ਗਈ ਹੈ। ਅੱਜ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਕੇਜਰੀਵਾਲ ਐਂਡ ਕੰਪਨੀ ਜਿਹੜੀ ਹੈ, ਇਹ ਗੱਲਾਂ ਦਾ ਖੱਟਿਆ ਖਾ ਰਹੀ ਹੈ, ਹੋਰ ਤਾਂ ਪੱਲੇ ਕੁਝ ਹੈ ਨਹੀਂ।
ਜਿਹੜਾ ਡਿਪਾਰਟਮੈਂਟ ਹੀ ਨਹੀਂ ਹੈਗਾ ਪੰਜਾਬ ਸਰਕਾਰ ਦੇ ਨਾਲ, ਪਹਿਲੀਆਂ ਗਵਰਨਮੈਂਟਾਂ 'ਚ ਸੀ ਨਾ ਅੱਜ ਆ। ਤੇ ਵੀਹ ਮਹੀਨੇ ਪਹਿਲਾਂ ਉਹਨੂੰ ਕਹਿੰਦੇ ਪ੍ਰਸ਼ਾਸਨਿਕ ਸੁਧਾਰਾਂ ਵਾਲਾ ਮੰਤਰਾਲਾ ਦਿੱਤਾ, ਨਾ ਉਹਦਾ ਕੋਈ ਕਲਰਕ, ਨਾ ਪੀਅਨ, ਨਾ ਸੈਕਟਰੀ, ਨਾ ਡਾਇਰੈਕਟਰ। ਇਹੀ ਕਾਰਨ ਪਤਾ ਲੱਗਦਾ ਵੀ ਜਿਹੜੀ ਬਦਲਾਅ ਦੇ ਨਾਂ ਤੇ ਸਰਕਾਰ ਬਣੀ ਤੇ ਉਹ ਬੇਸਮਝ ਲੋਕਾਂ ਦੀ ਬਣੀ। ਉਹ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਜਜ਼ਬਾਤੀ ਤੌਰ ਤੇ ਗੁੰਮਰਾਹ ਕੀਤਾ, ਉਹਨਾਂ ਨੂੰ ਹੀ ਭਾਵਨਾਵਾਂ ਨਾਲ ਖੇਡਿਆ। ਲੋਕ ਭਾਵਨਾਵਾਂ 'ਚ ਬਹਿ ਕੇ ਉਹਨਾਂ ਦੇ ਬਾਨਵੇਂ ਉਸ ਵੇਲੇ ਜਿਤਾ ਤੇ, ਪਰ ਅੱਜ ਬਾਨਵਿਆਂ ਦੇ ਵਿੱਚੋਂ ਦੋ ਨਹੀਂ ਜਿੱਤਣੇ ਆਉਣ ਵਾਲੇ ਸਮੇਂ 'ਚ। ਦੇਖੋ, ਇਹ ਤਾਂ ਇੱਕ ਅਣਗਹਿਲੀ ਸਾਹਮਣੇ, ਇਹ ਬਹੁਤ ਅਣਗਹਿਲੀਆਂ ਸਾਹਮਣੇ ਆਉਣਗੀਆਂ ਜਿਹੜੀਆਂ ਪੰਜਾਬ ਦੇ ਲੋਕ ਭੁਗਤਣਗੇ ਵੀ ਤੇ ਪੰਜਾਬ ਵੀ ਭੁਗਤਣਗੇ।
ਦੇਖੋ, ਇਸ ਗੱਲ 'ਚ ਕੁਲਦੀਪ ਸਿੰਘ ਵਿਚਾਰੇ ਦਾ ਤਾਂ ਕਸੂਰ ਕੀ ਆ? ਉਹਨੂੰ ਤਾਂ ਪਤਾ ਹੀ ਨਹੀਂ ਸੀਗਾ ਕਿ ਮੈਂ ਮੰਤਰੀ ਬਣ ਗਿਆ ਤੇ ਮੰਤਰੀ ਵੀ ਕਾਹਦਾ ਬਣ ਗਿਆ। ਜਿਹੜੇ ਅਫਸਰਾਂ ਨੇ ਉਹਨੂੰ ਜਦੋਂ ਨੋਟੀਫਿਕੇਸ਼ਨ ਹੋਇਆ ਗਵਰਨਰ ਵੱਲੋਂ ਮਹਿਕਮਾ ਅਲਾਟ ਕਰਨ ਦਾ, ਉਹਨਾਂ ਨੂੰ ਵੀ ਦੱਸਣਾ ਚਾਹੀਦਾ ਸੀ ਕਿ ਜੀ ਆਹ ਜਿਹੜਾ ਮਹਿਕਮਾ ਇਹਨਾਂ ਨੂੰ ਦੇ ਰਹੇ ਤਾਂ ਮਹਿਕਮਾ ਤਾਂ ਨਾਨ ਐਗਜ਼ਿਸਟੈਂਟ ਹੈ। ਹੁਣ ਦੇਖੋ ਕਿ ਇਦੂੰ ਚਿੰਤਾਜਨਕ ਹਾਲਤ ਕੀ ਹੋ ਸਕਦੀ ਹੈ ਕਿ ਸਰਕਾਰ ਨੂੰ ਹੀ ਨਹੀਂ ਪਤਾ ਕਿ ਸਰਕਾਰ 'ਚ ਮਹਿਕਮਾ ਹੈ ਨਹੀਂ ਤੇ ਸਰਕਾਰ ਚੱਲ ਰਹੀ ਹੈ। ਇਹ ਪੰਜਾਬੀ ਦੀ ਇੱਕ ਸੇਇੰਗ ਹੈ ਕਿ ਨਾਨੀ ਨੇ ਖਸਮ ਕੀਤਾ ਮਾੜਾ ਕੀਤਾ, ਕਾਕੇ ਛੱਡਿਆ ਉਹ ਵੀ ਮਾੜਾ ਕੀਤਾ। ਜੇ ਮਹਿਕਮਾ ਹੈ ਹੀ ਨਹੀਂ ਸੀਗਾ, ਉਹ ਮੰਤਰੀ ਬਣਾਤਾ, ਫਿਰ ਚੁੱਪ ਚੁੱਪ ਜਿੱਥੇ ਪੌਣੇ ਤਿੰਨ ਸਾਲ ਤਿੰਨ ਸਾਲ ਲੰਘ ਗਏ, ਉੱਥੇ ਦੋ ਹੋਰ ਬਣਾ ਦਿੱਤੇ।
Kuldeep Singh Dhaliwal ਦੇ ਪ੍ਰਸ਼ਾਸਨਿਕ ਸੁਧਾਰ ਮਹਿਕਮੇ ਨੂੰ ਬੀਤੇ ਦਿਨੀ ਬੰਦ ਕਰਵਾਉਣ ਸੰਬੰਧੀ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਜਾਰੀ ਕੀਤੀ ਹੈ, ਜਿਸ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਹੁਣ ਸਰਕਾਰਾਂ ਤੇ ਸਵਾਲ ਖੜੇ ਕਰ ਦਿੱਤੇ ਨੇ। ਵਿਰੋਧੀ ਪਾਰਟੀਆਂ ਨੇ ਕਿਹਾ ਕਿ ਜਿਹੜਾ ਮਹਿਕਮਾ ਬੰਦ ਸੀ, ਉਸ ਦਾ ਮੰਤਰੀ ਉਹਨਾਂ ਨੂੰ ਬਣਾ ਰੱਖਿਆ ਸੀ। ਇਸ ਤੋਂ ਜ਼ਾਹਰ ਹੁੰਦਾ ਕਿ ਸਰਕਾਰਾਂ ਕਿੰਨੀ ਕੁ ਆਪਣੇ ਕੰਮ ਨੂੰ ਲੈ ਕੇ ਗੰਭੀਰ ਹੈ। ਸਿਆਸੀ ਆਗੂਆਂ ਨੇ ਕਿਹਾ ਕਿ ਇਹ ਬਹੁਤ ਹੀ ਹਾਸੋਹੀਣ ਗੱਲ ਹੈ। ਉੱਥੇ ਇਸ ਮੌਕੇ ਭਾਜਪਾ ਆਗੂ ਰਾਣਾ ਗੁਰਮੀਤ ਸੋਢੀ, ਕਾਂਗਰਸੀ ਆਗੂ ਲਖਵੀਰ ਲੱਖਾ ਅਤੇ ਅਕਾਲੀ ਦਲ ਆਗੂ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਇਸ ਮਾਮਲੇ ਸੰਬੰਧੀ ਹਾਸੋ ਮਖੌਲ ਕਰਦੇ ਹੋਏ ਕਿਹਾ ਕਿ ਇਸ ਤੋਂ ਜ਼ਾਹਰ ਹੁੰਦਾ ਕਿ ਸਰਕਾਰਾਂ ਕਿੰਨੀ ਕੁ ਆਪਣੇ ਕੰਮ ਨੂੰ ਲੈ ਕੇ ਗੰਭੀਰ ਹੈ। ਉੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਮਹਿਕਮੇ ਤੇ ਉਹ ਵੀਹ ਮਹੀਨਿਆਂ ਤੋਂ ਮੰਤਰੀ ਬਣੇ ਬੈਠੇ ਹਨ, ਉਹ ਮਹਿਕਮਾ ਹੈ ਹੀ ਨਹੀਂ।
ਜੀ ਸਰ।
ਸਰ, ਇੱਕ ਪ੍ਰਸ਼ਾਸਨਿਕ ਸੁਧਾਰ ਅ, ਮਹਿਕਮਾ ਸੀਗਾ, ਸੋ ਵੀਹ ਮਹੀਨੇ ਪਹਿਲਾਂ ਮੰਤਰੀ ਬਣਾ ਕੇ ਰੱਖਿਆ, ਹੁਣ ਕਹਿੰਦੇ ਜੀ ਮਹਿਕਮਾ ਖਤਮ ਕਰਤਾ, ਨਾ ਕਹਿੰਦੇ ਕੋਈ ਉਹਦਾ ਕੋਈ ਪੀਐਸਸੀ ਨਾ ਕੋਈ ਕੁਛ ਸੀ। ਕਿੱਦਾਂ ਦੇਖਦੇ ਹੋ ਸਰ ਸਰਕਾਰ ਦੇ?
ਮੈਂ ਤਾਂ ਇਸੇ ਗੱਲ ਤੇ ਤੁਹਾਡੇ ਕੋਲ ਪੁੱਛਦਾ ਵੀ ਜਿਹੜੀ ਸਰਕਾਰ ਇਹ ਚੱਲ ਰਹੀ ਹੈ, ਉਹ ਲੋਕਾਂ ਦਾ ਕੀ ਕਰੇਗੀ? ਤੁਸੀਂ ਦੇਖੋ ਕਿ ਇੱਕ ਮੰਤਰੀ ਨੂੰ ਉਹਨਾਂ ਨੇ ਨੋਟੀਫਿਕੇਸ਼ਨ ਕਰਕੇ ਮਹਿਕਮਾ ਦਿੱਤਾ ਕਿ ਇਹ ਐਡਮਿਨਿਸਟ੍ਰੇਟਿਵ ਰਿਫਾਰਮਸ ਦਾ ਮਹਿਕਮਾ ਹੈਗਾ, ਔਰ ਉਹਨੂੰ ਵੀਹ ਮਹੀਨੇ ਇਹ ਹੀ ਨਹੀਂ ਪਤਾ ਹੈਗਾ ਵੀ ਉਹ ਮਹਿਕਮਾ ਚੱਲ ਰਿਹਾ ਹੈ, ਕੋਈ ਉਹਦਾ ਕੋਈ ਅੱਗਾ ਪਿੱਛਾ ਕੋਈ ਚੀਜ਼ ਹੈ ਕਿ ਨਹੀਂ ਹੈ। This is total ignorance of the government and inexperience ਕਿ ਲੋਕਾਂ ਦਾ ਉਹਦੇ 'ਚ ਨੁਕਸਾਨ ਜਾਂ ਜਿਹੜੀ ਉਹਦੇ 'ਚ ਰਿਫਾਰਮਸ ਹੋਣੇ ਸੀਗੇ ਜਾਂ ਕੋਈ ਗੱਲਬਾਤ ਜਿਹੜੀ ਕੋਈ ਇਸ ਤਰ੍ਹਾਂ ਦੀ ਡਿਪਾਰਟਮੈਂਟ ਦੀ ਐਸਟੈਬਲਿਸ਼ਮੈਂਟ ਸੀਗੀ, ਉਹਦਾ ਕੀ ਕੌਣ ਜ਼ਿੰਮੇਦਾਰ ਹੈ? They must be account for that ਨਾ। ਸੋ ਇਸ ਕਰਕੇ ਮੈਂ ਸੋਚਦਾ ਕਿ this government is totally ignorant. ਇਹਨਾਂ ਨੂੰ ਪੰਜਾਬ ਦੀ ਜਨਤਾ, ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਭਾਈਚਾਰੇ ਦੇ ਨਾਲ ਕੁਝ ਨਹੀਂ ਹੈ, ਕੋਈ ਇਹਨਾਂ ਦਾ ਲਗਾਵ ਨਹੀਂ ਹੈ, ਕੋਈ ਕੰਸਰਨ ਨਹੀਂ ਹੈ। ਤੁਸੀਂ ਦੇਖੋ ਦਿੱਲੀ ਦੇ ਵਿੱਚ ਕੀ ਹੋਇਆ। ਦਿੱਲੀ ਦੀ ਐਗਜ਼ਾਮਪਲ ਤੁਹਾਡੇ ਸਾਹਮਣੇ ਹੈ। ਦਿੱਲੀ ਦੇ ਲੋਕਾਂ ਨੇ ਬਾਰਾਂ ਸਾਲ ਬਾਅਦ ਇਹਨਾਂ ਨੂੰ ਬੁਰੇ ਤਰੀਕੇ ਨਾਲ ਨਕਾਰਿਆ ਔਰ ਸਾਫ਼ ਤੌਰ ਤੇ ਇਹ ਕਹਿ ਕੇ ਨਕਾਰਿਆ ਹੈਗਾ ਕਿ they were doing nothing other than making false promises. ਸੋ ਅੱਜ ਪੰਜਾਬ ਦੇ ਲੋਕ ਜਿਹੜੇ ਠੱਗੇ ਠੱਗੇ ਮਹਿਸੂਸ ਕਰ ਰਹੇ ਸੀ, ਤਿੰਨਾਂ ਸਾਲਾਂ ਬਾਅਦ ਤਾਂ ਹੁਣ ਹਕੀਕਤ ਸਾਹਮਣੇ ਆਈ ਗਈ ਹੈ। ਅੱਜ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਕੇਜਰੀਵਾਲ ਐਂਡ ਕੰਪਨੀ ਜਿਹੜੀ ਹੈ, ਇਹ ਗੱਲਾਂ ਦਾ ਖੱਟਿਆ ਖਾ ਰਹੀ ਹੈ, ਹੋਰ ਤਾਂ ਪੱਲੇ ਕੁਝ ਹੈ ਨਹੀਂ। ਔਰ ਦੇਖੋ, ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬ ਇਸ ਵੇਲੇ ਬੜੀ ਮੁਸ਼ਕਲ ਘੜੀ ਚੋਂ ਲੰਘ ਰਿਹਾ ਹੈਗਾ।
ਉੱਨੀਵੇਂ ਸਥਾਨ ਤੇ,
ਅਸੀਂ ਉਸ ਪੰਜਾਬ ਜਿਹੜਾ ਹੈ ਪਹਿਲੇ ਨੰਬਰ ਤੇ ਸੀ, ਅੱਜ ਕਿੰਨੇ ਮੇਰੇ ਖਿਆਲ ਸਾਰ ਉੱਨੀਵੇਂ ਨੰਬਰ ਤੇ ਆ ਗਿਆ ਹੈਗਾ।
ਉੱਨੀਵੇਂ ਨੰਬਰ
ਤੁਸੀਂ ਤੁਹਾਨੂੰ ਜ਼ਿਆਦਾ ਪਤਾ, ਉੱਨੀਵੇਂ ਨੰਬਰ ਤੇ ਪੰਜਾਬ ਉਹ ਆ ਗਿਆ ਜਿਹੜਾ ਇੱਕ ਪੰਜਾਬ ਲੋਕਾਂ ਦਾ ਬਾਕੀ ਦੇ ਮੁਲਕ ਨੂੰ ਪੈਂਹਠ ਪਰਸੈਂਟ ਅਨਾਜ ਪੈਦਾ ਕਰਕੇ ਦਿੰਦਾ ਸੀ। ਅੱਜ ਅਸੀਂ ਆਪਣੀਆਂ ਜਿਹੜੀਆਂ ਪ੍ਰਾਪਤੀਆਂ ਨਹੀਂ, ਮੈਂ ਕਹਾਂਗੇ ਇਸ ਗਵਰਨਮੈਂਟ ਦੀਆਂ ਤਾਂ ਜਿਹੜੀਆਂ ਨੇ ਕੋਈ ਪ੍ਰਾਪਤੀ ਹੈ ਹੀ ਨਹੀਂ। ਜਿੱਥੇ ਅਸੀਂ ਤਿੰਨ ਸਾਲ ਲੋਕਾਂ ਦਾ ਉਹਨਾਂ ਨੇ ਸਾਨੂੰ ਮੈਂਡੇਟ ਦਿੱਤਾ, ਇਹਨਾਂ ਨੂੰ, Aam Aadmi Party ਨੂੰ, ਉਹ ਇਹਨਾਂ ਨੇ ਮੈਂਡੇਟ ਟੋਟਲੀ ਜਿਹੜਾ ਹੈਗਾ ਵਿਅਰਥ ਜਿਹੜਾ ਗਿਆ ਹੈਗਾ, ਟਾਈਮ ਵੇਸਟ ਹੈ ਲੋਕਾਂ ਦਾ। ਸੋ ਉਹਦੇ ਵਿੱਚ ਬਹੁਤ ਇੱਕ ਭਾਰੀ ਨੁਕਸਾਨ ਹੋਇਆ ਪੰਜਾਬ ਦਾ। ਮੈਂ ਲੋਕ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਆਉਣ ਵਾਲੇ ਸਮੇਂ ਤੋਂ ਸਿੱਖਿਆ ਲੈਣ ਔਰ ਇਹ ਸਮਝਣ ਕਿ ਸਾਨੂੰ ਕੇਜਰੀਵਾਲ ਨੇ ਕੁਛ ਨਹੀਂ ਦੇਣਾ, ਨਾ ਹੀ ਉਹਨੇ ਕੁਛ ਕਰਨਾ ਹੈ। ਔਰ ਹਮੇਸ਼ਾ ਜਿਹੜਾ ਮੋਦੀ ਸਾਹਿਬ ਦਾ ਡਬਲ ਇੰਜਨ ਸਰਕਾਰ ਦਾ ਜਿਹੜਾ ਫਾਰਮੂਲਾ ਹੈ, ਉਹ ਮਾਡਲ ਜਿਹੜਾ ਹੈਗਾ ਉਹ ਕਾਮਯਾਬ ਹੈ ਔਰ ਉਹਨਾਂ ਦੀ ਮੋਦੀ ਸਾਹਿਬ ਦੀ ਗਰੰਟੀ ਕਾਮਯਾਬ ਹੈ ਤੇ ਮੋਦੀ ਸਾਹਿਬ ਦੀ ਗਰੰਟੀ ਤੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਈਏ ਤੇ ਪੰਜਾਬ ਦੇ ਜਿਹੜਾ ਉੱਨੀਵੇਂ ਨੰਬਰ ਤੇ ਇਹਨੂੰ ਦੁਬਾਰਾ ਫਿਰ ਪਹਿਲੇ ਨੰਬਰ ਤੇ ਲਿਆਈਏ।
ਜੀ।
Dhaliwal ਨੂੰ ਜਿਹੜਾ ਪ੍ਰਸ਼ਾਸਨਿਕ ਸੁਧਾਰ ਮਹਿਕਮਾ ਦਿੱਤਾ ਗਿਆ ਸੀ, ਜਿਸ ਨੂੰ ਕਿਹਾ ਜਾ ਰਿਹਾ ਕਿ ਹੁਣ ਖਤਮ ਕਰ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਹੁਣ ਇਸ ਗੱਲ ਨੂੰ ਲੈ ਕੇ ਰੌਲਾ ਪੈ ਰਿਹਾ ਕਿ ਕਹਿੰਦੇ ਉਹ ਮਹਿਕਮਾ ਹੈ ਹੀ ਨਹੀਂ ਸੀ।
ਦੇਖੋ, ਪੰਜਾਬ ਦੀ ਬਦਕਿਸਮਤੀ ਲਾ ਲਓ, ਪੰਜਾਬ ਦੇ ਲੋਕਾਂ ਨੇ ਜੋ ਬਦਲਾਅ ਦੇਖਿਆ ਸੀ ਉਹਦਾ ਨਤੀਜਾ ਭੁਗਤ ਰਿਹਾ। ਉਹਦਾ ਵੀ ਇੱਕ ਇਹੀ ਕਾਰਨ ਆ, ਜਿਹੜਾ ਡਿਪਾਰਟਮੈਂਟ ਹੀ ਨਹੀਂ ਹੈਗਾ ਪੰਜਾਬ ਸਰਕਾਰ 'ਚ, ਨਾ ਪਹਿਲੀਆਂ ਗੌਰਮੈਂਟਾਂ 'ਚ ਸੀ ਨਾ ਅੱਜ ਆ। ਤੇ ਵੀਹ ਮਹੀਨੇ ਪਹਿਲਾਂ ਉਹਨੂੰ ਕਹਿੰਦੇ ਪ੍ਰਸ਼ਾਸਨਿਕ ਸੁਧਾਰਾਂ ਵਾਲਾ ਮੰਤਰਾਲਾ ਦਿੱਤਾ, ਨਾ ਉਹਦਾ ਕੋਈ ਕਲਰਕ, ਨਾ ਪੀਅਨ, ਨਾ ਸੈਕਟਰੀ, ਨਾ ਡਾਇਰੈਕਟਰ। ਇਹੀ ਕਾਰਨ ਪਤਾ ਲੱਗਦਾ ਵੀ ਜਿਹੜੀ ਬਦਲਾਅ ਦੇ ਨਾਂ ਤੇ ਸਰਕਾਰ ਬਣੀ ਤੇ ਉਹ ਬੇਸਮਝ ਲੋਕਾਂ ਦੀ ਬਣੀ ਆ। ਉਹ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਜਜ਼ਬਾਤੀ ਤੌਰ ਤੇ ਗੁੰਮਰਾਹ ਕੀਤਾ, ਉਹਨਾਂ ਨੂੰ ਹੀ ਭਾਵਨਾਵਾਂ ਨਾਲ ਖੇਡਿਆ। ਲੋਕ ਭਾਵਨਾਵਾਂ 'ਚ ਬਹਿ ਕੇ ਉਹਨਾਂ ਦੇ ਬਾਨਵੇਂ ਉਸ ਵੇਲੇ ਜਿਤਾਤੇ, ਪਰ ਅੱਜ ਬਾਨਵਿਆਂ ਦੇ ਵਿੱਚੋਂ ਦੋ ਵੀ ਨਹੀਂ ਜਿੱਤਣੇ ਆਉਣ ਵਾਲੇ ਸਮੇਂ 'ਚ। ਇਸ ਕਰਕੇ ਜਿਹੜੇ dhaliwal ਸਾਹਿਬ ਦੇ ਮਹਿਕਮੇ ਦੀ ਗੱਲ ਆ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ, ਨਾ ਸਮਝ ਲੋਕਾਂ ਨੇ ਪੰਜਾਬ ਦਾ ਸੱਤਿਆਨਾਸ਼ ਕਰਤਾ।
ਲੱਗਦਾ ਕਿ ਵੱਡੀ ਅਣਗਹਿਲੀ ਜਿਹੜੀ ਸਾਹਮਣੇ ਆਈ ਹੈ ਕਿਤੇ ਨਾ ਕਿਤੇ।
ਦੇਖੋ, ਇਹ ਤਾਂ ਇੱਕ ਅਣਗਹਿਲੀ ਸਾਹਮਣੇ, ਬਹੁਤ ਅਣਗਹਿਲੀਆਂ ਸਾਹਮਣੇ ਆਉਣਗੀਆਂ ਜਿਹੜੀਆਂ ਪੰਜਾਬ ਦੇ ਲੋਕ ਭੁਗਤਣਗੇ ਵੀ ਤੇ ਪੰਜਾਬ ਵੀ ਭੁਗਤੂਗਾ।
ਸਰ, ਇੱਕ ਅ, ਲਗਾਤਾਰ Kuldeep Singh dhaliwal ਜੋ ਕਿ ਵੀਹ ਮਹੀਨਿਆਂ ਤੋਂ ਪ੍ਰਸ਼ਾਸਨਿਕ ਸੁਧਾਰਾਂ ਮਹਿਕਮੇ ਦੇ ਮੰਤਰੀ ਰਹੇ, ਹੁਣ ਮਹਿਕਮਾ ਬੰਦ ਕਰ ਦਿੱਤਾ। ਪਤਾ ਲੱਗਿਆ ਵੀ ਮਹਿਕਮਾ ਕਦੇ ਚੱਲ ਹੀ ਨਹੀਂ ਰਿਹਾ ਸੀ ਪਿਛਲੇ ਤਿੰਨ ਸਾਲ ਤੋਂ। ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਹਾਸੋਹੀਣਾ ਜਿਹੜਾ ਇੱਕ ਵਾਕਿਆ ਜਿਹੜਾ ਹੋਇਆ?
ਦੇਖੋ, ਇਹ ਰਿਫਾਰਮਸ ਦਾ ਮਹਿਕਮਾ ਪਹਿਲਾਂ ਸਰਕਾਰ 'ਚ ਐਗਜ਼ਿਸਟ ਨਹੀਂ ਸੀ ਕਰਦਾ। Shiromani Akali Dal ਦੀ ਸਰਕਾਰ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਰਿਫਾਰਮਸ ਕਮਿਸ਼ਨ ਬਣਾਇਆ ਸੀ, ਜਿਹਦੇ ਚੇਅਰਮੈਨ ਡਾਕਟਰ ਪ੍ਰਮੋਦ ਬਣਾਏ ਸੀ, ਤੇ ਉਸ ਤੋਂ ਬਾਅਦ ਉਸ ਕਮਿਸ਼ਨ ਨੇ ਜੋ ਵੀ ਰਿਫਾਰਮ ਸੀਗੇ ਵਾਰ-ਵਾਰ ਸੁਜੈਸਟ ਕੀਤੇ। ਉਹ ਕਮਿਸ਼ਨ ਮਹਿਕਮਾ ਇਨਇਫੈਕਟਿਵ ਹੋ ਗਿਆ Congress ਵੇਲੇ, ਤੇ ਆਪ ਦੀ ਸਰਕਾਰ ਬਣਨ ਤੋਂ ਪਹਿਲਾਂ ਤਾਂ ਉੱਥੇ ਕੋਈ ਹੈ ਹੀ ਨਹੀਂ ਸੀ ਇਸ ਚੀਜ਼ ਦੀ ਨਾ। ਦੇਖੋ, ਇਸ ਗੱਲ 'ਚ ਕੁਲਦੀਪ ਸਿੰਘ ਵਿਚਾਰੇ ਦਾ ਤਾਂ ਕਸੂਰ ਕੀ ਆ? ਉਹਨੂੰ ਤਾਂ ਪਤਾ ਹੀ ਨਹੀਂ ਸੀਗਾ ਕਿ ਮੈਂ ਮੰਤਰੀ ਬਣ ਗਿਆ, ਤੇ ਮੰਤਰੀ ਵੀ ਕਾਹਦਾ ਬਣ ਗਿਆ। ਜਿਹੜੇ ਅਫਸਰਾਂ ਨੇ ਉਹਨੂੰ ਜਦੋਂ ਨੋਟੀਫਿਕੇਸ਼ਨ ਹੋਇਆ ਗਵਰਨਰ ਵੱਲੋਂ ਮਹਿਕਮਾ ਅਲਾਟ ਕਰਨ ਦਾ, ਉਹਨਾਂ ਨੂੰ ਵੀ ਦੱਸਣਾ ਚਾਹੀਦਾ ਸੀ ਕਿ ਜੀ ਆਹ ਜਿਹੜਾ ਮਹਿਕਮਾ ਇਹਨਾਂ ਨੂੰ ਦੇ ਰਹੇ ਤਾਂ ਮਹਿਕਮਾ ਤਾਂ ਨਾਨ ਐਗਜ਼ਿਸਟੈਂਟ ਹੈ। ਹੁਣ ਦੇਖੋ ਕਿ ਇਦੂੰ ਚਿੰਤਾਜਨਕ ਹਾਲਤ ਕੀ ਹੋ ਸਕਦੀ ਹੈ ਕਿ ਸਰਕਾਰ ਨੂੰ ਹੀ ਨਹੀਂ ਪਤਾ ਕਿ ਸਰਕਾਰ 'ਚ ਮਹਿਕਮਾ ਹੈ ਨਹੀਂ ਤੇ ਸਰਕਾਰ ਚੱਲ ਰਹੀ ਹੈ ਫਿਰ ਵੀ। ਸੋ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈਗਾ, ਤੇ ਅਸੀਂ ਤਾਂ ਇਸੇ ਗੱਲ ਕਰਕੇ ਕਹਿ ਰਹੇ ਹਾਂ ਕਿ ਅੱਜ ਜੋ ਪੰਜਾਬ ਵਿੱਚ ਹਾਲਾਤ ਨੇ ਉਹ ਚਿੰਤਾਜਨਕ ਨੇ, ਤੇ ਲੋਕਾਂ ਦਾ ਜਿਹੜਾ ਫੈਸਲਾ ਲਿਆ ਹੋਇਆ ਉਹ ਸਿਰ ਮੱਥੇ, ਪਰ ਜੋ ਪੰਜਾਬ ਦਾ ਉਜਾੜਾ ਹੋ ਰਿਹਾ, ਪੰਜਾਬ ਦੀ ਤਬਾਹੀ ਹੋ ਰਹੀ ਹੈ, ਉਹ ਸ਼ਾਇਦ ਨਾ ਪੂਰੇ ਹੋਣ ਵਾਲੇ ਘਾਟੇ 'ਚ ਪੈ ਰਿਹਾ।
ਸਰ, ਲੱਗਦਾ ਨਹੀਂ ਕਿ ਮਹਿਕਮੇ ਨੂੰ ਖਤਮ ਕਰਨ ਦੇ ਆਦੇਸ਼ ਜਾਰੀ ਕਰਨਾ ਕਿਤੇ ਨਾ ਕਿਤੇ
ਇਹਨਾਂ ਨੂੰ ਮਹਿੰਗਾ ਪਿਆ?
ਦੇਖੋ, ਪਤਾ ਕੀ ਹੈ, ਇੱਕ ਗਲਤੀ ਕਰ ਲਈ ਸੀਗੀ, ਦੂਜੀ ਨਹੀਂ ਸੀ ਕਰਨੀ ਚਾਹੀਦੀ। ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਮਹਿਕਮਾ ਹੈਗਾ ਕਿ ਨਹੀਂ ਹੈਗਾ, ਤੇ ਮੰਤਰੀ ਚੱਲੀ ਜਾਂਦਾ ਸੀਗਾ। ਇਹ ਆਲ ਆਫ ਸਡਨ ਰੌਲਾ ਪਾ ਕੇ ਉਹਨਾਂ ਨੇ ਇੱਕ ਗੱਲ ਤਾਂ ਜ਼ਾਹਰ ਕਰਤੀ ਨਾ ਕਿ ਸਰਕਾਰ ਸਰਾਲਾਂ ਦੀ ਨੀਂਦ ਸੁੱਤੀ ਹੋਈ ਹੈ, ਇਹਨਾਂ ਨੂੰ ਪਤਾ ਹੀ ਨਹੀਂ ਹੈ।
ਬਹੁਤ ਵੱਡੀ ਗਲਤੀ ਕੀਤੀ ਹੈ। Punjabi ਦੀ ਇੱਕ ਸੇਇੰਗ ਹੈ ਕਿ ਨਾਨੀ ਨੇ ਖਸਮ ਕੀਤਾ ਮਾੜਾ ਕੀਤਾ, ਕਰਕੇ ਛੱਡਿਆ ਉਦੋਂ ਮਾੜਾ ਕੀਤਾ। ਜੇ ਮਹਿਕਮਾ ਹੈ ਹੀ ਨਹੀਂ ਸੀਗਾ, ਉਹ ਮੰਤਰੀ ਬਣਾਤਾ, ਫਿਰ ਚੁੱਪ ਚੁਪੀਤੇ ਜਿੱਥੇ ਪੌਣੇ ਤਿੰਨ ਸਾਲ ਤਿੰਨ ਸਾਲ ਲੰਘ ਗਏ, ਉੱਥੇ ਦੋ ਹੋਰ ਲੰਘਾ ਦਿੰਦੇ। ਇਹ ਇਸ ਗੱਲ ਨੇ ਨਾ ਗਵਰਨਮੈਂਟ ਦਾ ਬੜੀ ਐਮਬੈਰਸਿੰਗ ਸਿਚੁਏਸ਼ਨ ਖੜ੍ਹੀ ਕਰਤੀ ਹੈ ਕਿ ਕਮਾਲ ਦੀ ਗੱਲ ਹੈ ਕਿ ਗਵਰਨਮੈਂਟ ਨੂੰ ਪਤਾ ਹੀ ਨਹੀਂ ਮਹਿਕਮਾ ਹੈ ਨਹੀਂ।